ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਠੀਕ ਹੋ ਸਾਰੇ? ਤੇ ਅੱਜ ਫਿਰ ਆਪਾਂ Parwaz ਤੇ ਕੁਝ ਕਿਤਾਬਾਂ ਦੀ ਚਰਚਾ ਕਰਾਂਗੇ, ਇੱਕ ਕਿਤਾਬ ਦੀ ਨਹੀਂ, ਕੁਝ ਕਿਤਾਬਾਂ ਦੀ। ਅੱਜ ਆਪਾਂ ਗੱਲ ਕਰਾਂਗੇ ਕਵਿਤਾਵਾਂ ਦੇ ਨਾਲ ਭਰੀਆਂ ਹੋਈਆਂ ਜਾਂ ਕਵਿਤਾਵਾਂ ਦੇ ਨਾਲ ਰੰਗੀਆਂ ਹੋਈਆਂ ਕਿਤਾਬਾਂ ਦੇ ਬਾਰੇ ਵਿੱਚ, ਜਿਹੜੀਆਂ ਖਾਸ ਕਰਕੇ ਮੈਨੂੰ ਬਹੁਤ ਪਸੰਦ ਆ। ਉਹਨਾਂ ਦੇ ਵਿੱਚੋਂ ਇੱਕ ਇਰਸ਼ਾਦ ਸੰਧੂ ਜੀ ਦੀ ਕਿਤਾਬ ਸੀ, ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਪਹਿਲੀ ਗੱਲ ਤਾਂ ਇਹਨਾਂ ਕਿਤਾਬਾਂ ਦੇ ਨਾਮ ਹੀ ਬੇਹੱਦ ਖੂਬਸੂਰਤ ਹੁੰਦੇ ਆ। ਪੂਰੀ ਕਿਤਾਬ ਚਾਹੇ ਮੈਂ ਪੜ੍ਹਾਂ ਜਾਂ ਨਾ ਪੜ੍ਹਾਂ, ਪਰ ਉਸ ਤੋਂ ਪਹਿਲਾਂ ਜਿਹੜਾ ਕਿਤਾਬ ਦਾ ਸਮਰਪਣ ਹੁੰਦਾ, ਕਿਤਾਬ ਜਿਹੜੀ ਸਮਰਪਿਤ ਕੀਤੀ ਹੁੰਦੀ ਹੈ, ਇਹਨਾਂ ਨੇ ਕਿਹਾ ਕਿ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੇ ਨਾਮ। ਤੇ ਪੰਜਾਬੀਆਂ ਦੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਆ ਕਿ ਉਹਨਾਂ ਦਾ ਸਾਹਿਤ ਜਿਹੜਾ ਆ, ਉਹਨਾਂ ਦੇ ਵਿਰਸੇ ਦੇ ਵਾਂਗੂ ਇੱਕ ਗੂੜ੍ਹੇ ਰੰਗ ਦੇ ਵਿੱਚ ਰਤਿਆ ਹੋਇਆ ਆ। ਤੇ ਇਹਦੇ ਵਿੱਚ ਸਾਰੀਆਂ ਹੀ ਕਵਿਤਾਵਾਂ ਬਾਕਮਾਲ ਆ, ਪਰ ਜਿਹੜੀ ਸਭ ਤੋਂ ਵੱਧ ਮੈਨੂੰ ਸੋਹਣੀ ਲੱਗੀ, ਉਹ ਮੈਂ ਤੁਹਾਨੂੰ ਜਿਹੜੀ ਆ ਉਹ ਜ਼ਰੂਰ ਸੁਣਾਉਂਗੀ। ਹਾਲਾਂਕਿ ਅੱਥਰੂ ਬਣ ਕੇ ਵੀ ਆਇਆਂ ਨੂੰ ਅੱਜ ਤੋਂ ਇੰਜ ਨਾ ਕਰਿਆ ਕਰੀਏ, ਬਲਦੇ ਸੀਨੇ ਠਾਰ ਵੀ ਹੁੰਦੀਆਂ, ਲੁਕ ਲੁਕ ਗੱਲਾਂ ਕਰਦੇ ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਇਸ ਕਿਤਾਬ ਦੇ ਨਾਮ ਦੇ ਨਾਲ ਹੀ ਨਾਮ ਦੀ ਕਵਿਤਾ ਜਿਹੜੀ ਆ ਉਸ ਨੂੰ ਪੜ੍ਹੀਏ। ਕਿਤਾਬ ਨੂੰ ਪੜ੍ਹਨਾ ਜਾਂ ਕਵਿਤਾ ਨੂੰ ਪੜ੍ਹਨਾ ਅਲੱਗ ਚੀਜ਼ ਆ, ਜਿਹਨੇ ਲਿਖੀ ਆ ਉਹਨਾਂ ਦਾ ਤਾਂ ਚਲੋ ਲੈਵਲ ਹੀ ਅਲੱਗ ਹੁੰਦਾ, ਉਹਨਾਂ ਦੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਹੁੰਦਾ। ਪਰ ਜਿਹੜੇ ਕਵਿਤਾ ਨੂੰ ਪੜ੍ਹ ਕੇ ਉਹਨੂੰ ਮਾਣ ਲੈਂਦੇ ਆ ਜਾਂ ਕਵਿਤਾ ਦੇ ਵਿੱਚ ਖੁਦ ਦੀ ਜ਼ਿੰਦਗੀ ਲੱਭਦੇ ਆ, ਉਹਨਾਂ ਦੇ ਲਈ ਉਹ ਕਿਤਾਬ ਕਿਸੇ ਅੰਮ੍ਰਿਤ ਨਾਲੋਂ ਘੱਟ ਨਹੀਂ ਹੁੰਦੀ। ਤੇ ਇਹਦੇ ਵਿੱਚ ਸਭ ਤੋਂ ਖੂਬਸੂਰਤ ਕਵਿਤਾ ਜਿਹੜੀ ਅੱਜ ਮੈਂ ਪੜ੍ਹਨ ਜਾ ਰਹੀ ਹਾਂ ਕਿ ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਨਾ ਵੀ ਹੋਵਣ ਤਾਂ ਵੀ ਸੋਹਣੇ ਲੱਗਦੇ ਨੇ, ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਦਿਲ ਵਿੱਚ ਹੋਵੇ ਆਸ ਕਿਸੇ ਦੇ ਆਵਣ ਦੀ, ਉਦੋਂ ਕਾਲੇ ਕਾਂ ਵੀ ਸੋਹਣੇ ਲੱਗਦੇ ਨੇ। ਰੱਬ ਦੀ ਕਸਮੇ ਰੁੱਖ ਸੱਜਣਾਂ ਦੇ ਵਿਹੜੇ ਦੇ, ਦੇਣ ਨਾ ਭਾਵੇਂ ਛਾਂ ਤਾਂ ਵੀ ਸੋਹਣੇ ਲੱਗਦੇ ਨੇ। ਦੂਜੇ ਕੰਡੇ ਪੱਟ ਚਰੀਂਦੇ ਹੋਵਣ ਤੇ ਘੜਿਆਂ ਨਾਲ ਚਨਾਂ ਵੀ ਸੋਹਣੇ ਲੱਗਦੇ ਨੇ। ਸੱਜਣਾਂ ਦੇ ਤਿਲ ਠੋਡੀ ਤੇ ਜਾਂ ਬੁੱਲ੍ਹੀਆਂ ਤੇ ਹੋਵਣ ਜਿਹੜੀ ਥਾਂ ਵੀ ਸੋਹਣੇ ਲੱਗਦੇ ਨੇ। ਕੀ ਪੁੱਛਣਾ ਏ ਯਾਰਾ, ਯਾਰ ਪਟੋਲੇ ਜਿਹੇ ਫਿਰਦੇ ਹਰ ਇੱਕ ਦਾਂ ਵੀ ਸੋਹਣੇ ਲੱਗਦੇ ਨੇ। ਸੋਹਣੇ ਲੋਕਾਂ ਵਾਂਗੂੰ ਸੋਹਣੇ ਲੋਕਾਂ ਦੇ ਸੰਧੂ ਸ਼ਹਿਰ ਗਰਾਂ ਵੀ ਸੋਹਣੇ ਲੱਗਦੇ ਨੇ। ਨਾ ਵੀ ਹੋਵਣ ਤਾਂ ਵੀ ਸੋਹਣੇ ਲੱਗਦੇ ਨੇ, ਕੁਝ ਬੰਦਿਆਂ ਦੇ ਨਾਂ ਵੀ ਸੋਹਣੇ ਲੱਗਦੇ ਨੇ। ਆਪਣੇ ਮਹਿਬੂਬ ਨੂੰ ਯਾਦ ਕਰਦਿਆਂ, ਉਸ ਦਾ ਤਸੱਵੁਰ ਕਰਦਿਆਂ ਇਹੋ ਜਿਹੀਆਂ ਕਵਿਤਾਵਾਂ, ਤੁਹਾਡੀਆਂ ਭਾਵਨਾਵਾਂ ਇਹੋ ਜਿਹੀਆਂ ਕਵਿਤਾਵਾਂ ਬਣ ਕੇ ਕਦੋਂ ਬਾਹਰ ਆ ਜਾਂਦੀਆਂ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਖਾਸ ਕਰਕੇ ਜਦੋਂ ਕਵਿਤਾ ਕਿਸੇ ਪਾਠਕ ਦੀ ਜ਼ਿੰਦਗੀ ਨਾਲ ਮੇਲ ਖਾਂਦੀ ਆ, ਉਦੋਂ ਉਹਦਾ ਰੂਪ ਰੰਗ ਕੁਛ ਹੋਰ ਹੀ ਹੋ ਜਾਂਦਾ ਆ। ਸ਼ਾਇਦ ਉਹ ਕਵਿਤਾ ਨਾ ਕਵਿਤਾ ਰਹਿ ਕੇ ਇੱਕ ਐਸਾ ਅਮਰ ਅਹਿਸਾਸ ਬਣ ਜਾਂਦੀ ਆ ਜੋ ਸਿਰਫ ਤਾਂ ਸਿਰਫ ਇੱਕ ਪਾਠਕ, ਇੱਕ ਪ੍ਰੇਮੀ ਹੀ ਮਹਿਸੂਸ ਕਰ ਸਕਦਾ, ਖਾਸ ਕਰਕੇ ਇਹੋ ਜਿਹੀਆਂ ਕਵਿਤਾਵਾਂ। ਵੈਸੇ ਇਸ ਕਿਤਾਬ ਦੀਆਂ ਸਾਰੀਆਂ ਕਵਿਤਾਵਾਂ ਬਹੁਤ ਜ਼ਿਆਦਾ ਸੋਹਣੀਆਂ ਆ। ਗੱਲ ਲੱਭਣ ਦੀ ਦੇਰ ਹੁੰਦੀ ਏ, ਚੱਲ ਸੋ ਚੱਲ ਤੇ ਫੇਰ ਹੁੰਦੀ ਏ। ਕੋਈ ਨਹੀਂ ਹੁੰਦਾ ਰਾਹ ਤੇ ਉੱਗ ਕੇ, ਜਿੰਨੀ ਖੱਜਲ ਬੇਰ ਹੁੰਦੀ ਏ। ਕੋਈ ਨਹੀਂ ਹੁੰਦਾ ਰਾਹ ਤੇ ਉੱਗ ਕੇ, ਜਿੰਨੀ ਖੱਜਲ ਬੇਰ ਹੁੰਦੀ ਏ। ਵਾਹ, ਆਪਣੇ ਘਰ ਤੇ ਪਿੰਡ ਚੋਹਿਆਂ ਦੇ ਮਾਊ ਬਿੱਲੀ ਸ਼ੇਰ ਹੁੰਦੀ ਏ। ਹੋਵੇ ਤੇ ਫਿਰ ਕੱਲੀ ਅੱਖ ਨਹੀਂ, ਦਿਲ ਦੇ ਨਾਲ ਵੀ ਢੇਰ ਹੁੰਦੀ ਏ। ਪੁੱਤ ਦਲੇਰੀ ਉਹ ਕਰਦਾ ਏ, ਜਿਹਦੀ ਰਤ ਦਲੇਰ ਹੁੰਦੀ ਏ। ਸਿਰ ਤੇ ਰਾਤਾਂ ਪੈ ਜਾਵਣ ਤੇ ਸੋਚਾਂ ਵਿੱਚ ਸਵੇਰ ਹੁੰਦੀ ਏ। ਮਨ ਭਰੀਜੇ ਹੋਣ ਜੇ ਸੰਧੂਆ, ਪਾਈਆ ਸ਼ੈ ਵੀ ਸੇਰ ਹੁੰਦੀ ਏ। ਗੱਲ ਲੱਭਣ ਦੀ ਦੇਰ ਹੁੰਦੀ ਏ, ਚੱਲ ਸੋ ਚੱਲ ਤੇ ਫੇਰ ਹੁੰਦੀ ਏ। ਹਰ ਕਵਿਤਾ ਦੇ ਵਿੱਚ ਐਡੀ ਵੱਡੀ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਸਾਰ ਸਮਾ ਦਿੰਦੇ ਆ ਉਹ। ਭਰੀਜੇ ਤੋਂ ਭਾਵ ਭਰੇ ਹੋਣਾ ਤੇ ਸੇਰ ਤੋਂ ਭਾਵ ਮਣ ਦਾ 40ਵਾਂ ਹਿੱਸਾ, ਲਗਭਗ 900 ਗ੍ਰਾਮ, ਕਿ ਮਨ ਭਰੀਜੇ ਹੋਣ ਜੇ ਸੰਧੂ ਤੇ ਪਾਈਆ ਸ਼ੈ ਵੀ ਸੇਰ ਹੁੰਦੀ ਹੈ। ਇਨਸਾਨ ਦੇ ਅੰਦਰਲੇ ਦੁੱਖ ਦੀ ਗੱਲ ਕੀਤੀ ਹੈ ਕਿ ਜਦੋਂ ਸਾਡੇ ਅੰਦਰ ਕੋਈ ਪੀੜ, ਕੋਈ ਦਰਦ ਜਨਮ ਲੈ ਲੈਂਦੀ ਹੈ ਜਾਂ ਅੰਦਰੋਂ ਅੰਦਰ ਹੀ ਪਲਦੀ ਹੈ, ਤਾਂ ਉਸ ਦਾ ਭਾਰ ਜਿਹੜਾ ਆ ਉਹ ਸਾਡੇ ਮਨ ਦੇ ਕੋਲੋਂ ਚੱਕਿਆ ਨਹੀਂ ਜਾਂਦਾ ਉਨੀ ਦੇਰ ਤੱਕ, ਜਿੰਨੀ ਦੇਰ ਤੱਕ ਉਸ ਦਰਦ ਨੂੰ, ਉਸ ਪੀੜ ਨੂੰ ਜਾਂ ਤਾਂ ਅਸੀਂ ਕਾਗਜ਼ ਤੇ ਅੱਖਰ ਬਣ ਕੇ ਕੱਢ ਨਾ ਦਈਏ ਜਾਂ ਫਿਰ ਅੱਖ ਦੇ ਵਿੱਚੋਂ ਅੱਥਰੂ ਬਣ ਕੇ ਕੱਢ ਨਾ ਦਈਏ। ਇਹ ਕਵਿਤਾਵਾਂ ਦੀ ਕਿਤਾਬ, ਕਈ ਲੋਕ ਕਹਿੰਦੇ ਆ ਕਿ ਕਵਿਤਾਵਾਂ ਜਿਹੜੀਆਂ ਆ ਉਹਨਾਂ ਦਾ ਕੀ ਪੜ੍ਹਨਾ, ਪਰ ਮੈਂ ਕਹਿੰਦੀ ਆ ਕਿ ਕਵਿਤਾਵਾਂ ਹੀ ਤਾਂ ਪੜ੍ਹਨੀਆਂ ਚਾਹੀਦੀਆਂ ਆ, ਕਵਿਤਾਵਾਂ ਹੀ ਤਾਂ ਲਿਖਣੀਆਂ ਚਾਹੀਦੀਆਂ ਆ, ਕਵਿਤਾਵਾਂ ਹੀ ਤਾਂ ਜ਼ਿੰਦਗੀ ਨੂੰ ਇੱਕ ਸਹਿਜਤਾ ਦੇ ਸਕਦੀਆਂ ਆ, ਕਵਿਤਾਵਾਂ ਹੀ ਤਾਂ ਜ਼ਿੰਦਗੀ ਨੂੰ ਇੱਕ ਨਵੀਂ ਰਾਹ ਦੇ ਸਕਦੀਆਂ ਆ। ਕਵਿਤਾ ਚਾਹੇ ਕਿਸੇ ਬੰਦਿਸ਼ 'ਚ ਹੋਵੇ ਜਾਂ ਖੁੱਲ੍ਹੀ ਹੋਵੇ, ਉਹ ਤੁਹਾਨੂੰ ਜ਼ਿੰਦਗੀ ਜੀਣ ਦਾ ਸਾਰ ਦੱਸਦੀ ਆ, ਇੱਕ ਲੈਅਬੱਧ ਜ਼ਿੰਦਗੀ ਦੀ ਮੁਰੰਮਤ ਕਰਨੀ ਦੱਸਦੀ ਆ। ਜ਼ਿੰਦਗੀ ਜੇਕਰ ਠੋਕਰਾਂ ਖਾ ਕੇ ਖੁਦ ਨੂੰ ਕਿਤੇ ਢਹਿ ਢੇਰੀ ਕਰ ਆਈ ਹੋਵੇ, ਤਾਂ ਮੁੜ ਉਸ ਢੇਰੀ ਨੂੰ ਫਿਰ ਤੋਂ ਜ਼ਿੰਦਗੀ ਦਾ ਇੱਕ ਮੁਜੱਸਮ ਬਣਾਉਣ ਦੇ ਵਿੱਚ ਮਦਦ ਕਰਦੀ ਆ। ਮੈਨੂੰ ਲੱਗਦਾ ਕਿ ਜਦੋਂ ਤੁਸੀਂ ਬਹੁਤ ਦੁਖੀ ਹੋਵੋ, ਬਹੁਤ ਉਦਾਸ ਹੋਵੋ ਜਾਂ ਲੱਗਦਾ ਹੋਵੇ ਕਿ ਕਿਸੇ ਨਾਲ ਗੱਲ ਕਰਨ ਨੂੰ ਮਨ ਨਹੀਂ ਕਰਦਾ, ਤਾਂ ਕਿਸੇ ਵੀ ਕਾਵਿ ਸੰਗ੍ਰਹਿ ਨੂੰ ਚੱਕ ਲਓ, ਕਿਸੇ ਵੀ ਸ਼ਾਇਰ ਦੀ ਕਿਸੇ ਗਜ਼ਲ ਜਾਂ ਕਵਿਤਾ ਨੂੰ ਪੜ੍ਹੋ, ਤੁਸੀਂ ਖੁਦ ਨੂੰ ਬਹੁਤ ਹਲਕਾ ਮਹਿਸੂਸ ਕਰੋਗੇ। I hope so ਤੁਸੀਂ ਮੇਰੇ ਇਸ ਸੁਝਾਅ ਤੇ ਜ਼ਰੂਰ ਗੌਰ ਕਰੋਗੇ। Thank you.